ਚਾਰੇ ਦੇ ਨਾਲ ਆਪਾਂ ਥੰਡੇ ਹੋਏ ਬੱਲੇ ਲਾ ਦਿਆ ਕਰਮ ਜੀ ਹੋ ਜੀਏ ਫਿਰ ਆਪਾਂ ਗੱਲਾਂ ਬਾਤਾਂ ਦਾ ਗੌਰ ਦਾ ਸ਼ੁਰੂ ਕਰਾਂਗੇ ਗੁਰੂ ਇਸਰਹਾ ਅਸਮ ਅੱਲਾਹ ਪੰਜਾਬ ਅੱਜ ਆਪਣੇ ਔਰ ਨੂੰ ਬਚਾਉਣ ਦੇ ਲਈ ਆਪਣੀਆਂ ਨਸਲਾਂ ਨੂੰ ਬਚਾਉਣ ਦੇ ਲਈ ਸੜਕਾਂ ਤੋਂ ਟੇੜਾ ਹੋਇਆ ਪਰ ਮੈਂ ਇੱਕ ਕਲਾ ਖਾਸ ਤੌਰ ਤੇ ਨੌਜਵਾਨੀ ਨੂੰ ਕਹਿਣਾ ਚਾਹਣਾ ਕਿ ਨੌਜਵਾਨ ਲੋਕ ਤੁਹਾðੀਆਂ ਭਾਵਨਾਵਾਂ ਦੀ ਕਦਰ ਕਰਦੇ ਆ ਤਾਂ ਤੇ ਜੋਸ਼ ਦੀ ਦਲੇਰੀ ਦੀ ਕਦਰ ਕਰਦੇ ਆ ਤੁਹਾਡੇ ਕੋਲੇ ਜੋਸ਼ ਆ ਇਸ ਸਾਡੇ ਆਗੂਆਂ ਕੋਲ ਹੋਸ਼ਕਰ ਜੋਸ਼ ਤੇ ਨੋਸ਼ ਦਾ ਸਵੇਰ ਹੋਣਾ ਬੜਾ ਜ਼ਰੂਰੀ ਹੈ ਇੱਕ ਕੰਮ ਨੂੰ ਚੇਤੇ ਰੱਖੋ ਜਿਹੜੀਆਂ ਲਾਈਆਂ ਉਹ ਦਿੱਤੀਆਂ ਜਾਂਦੀਆਂ ਨੇ ਜਿਹੜੀਆਂ ਲਾਈਆਂ ਜਾਤ ਦੇ ਅਸਰੇ ਕੇ ਲਿਆ ਜਾਂਦੀਆਂ ਨੇ ਜਿਹੜੀਆਂ ਸ਼ਿੰਗਾਰਾਂ ਸ਼ਾਂਤ ਮੈਦਰੀ ਕਰੜੀਆਂ ਦੇ ਨੇ ਉਹ ਸ਼ਿੰਗਾਰ ਸਜਤੇ ਜਾਂਦੇ ਨੇ ਮੈਂ ਖਨੌਰੀ ਵਾਲੇ ਪਾਸੇ ਜੀ ਦਾ ਚੌਥੇ ਦੀ ਗੱਲ ਹੈ ਲੈਰਤਾਰ ਜਿਹੜੇ ਉਹਦੇ ਗੋਲਾ ਉਹਦੇ ਫੋਲੀਆਂ ਅੱਥਰੂ ਗੈਸ ਸਿੱਤੇ ਜਾ ਰਹੇ ਸੀ ਮੈਂ ਬੋਲ ਰਿਹਾ ਸੀ ਪਾਸਾ ਨੌਜਵਾਨ ਆਏ ਉਹ ਮੇਰੇ ਗੱਲ ਪਾਏਗੇ ਕਦੇ ਬੜੀ ਕਹਾਣੀ ਜਾਂਦੇ ਕਹਾਣੀ ਜਾਂਦੇ ਮਗਰ ਨੌਜਵਾਨੋ ਹਰ ਸਿੰਘਾਂ ਅਸਦੀ ਇੱਕ ਨੀਤੀ ਹੁੰਦੀ ਹੈ ਜਦੋਂ ਆਪਾਂ ਕੋਈ ਜੁੱਦ ਕੋਈ ਜੰਗਾਂ ਦੇ ਵਿੱਚ ਹੁੰਨੇ ਆ ਤਾਂ ਰਣਨੀਤੀ ਦੇ ਨਾਲ ਹੀ ਉਹ ਜੰਗਾਂ ਉਹ ਜੁੱਦ ਜਿੱਤੇ ਜਾਂਦੇ ਆ ਆਪਣੇ ਸਾਹਮਣੇ ਸਭ ਤੋਂ ਵੱਡੀ ਉਦਾਹਰਨ ਹੈ ਸਿਰੂ ਗੋਵਰ ਸਿੰਘ ਜਦੋਂ ਚਮਕੌਰ ਦੀ ਕਿੱਟੀ ਗੜੀ ਛੱਡ ਕੇ ਜਾਂਦੇ ਆ ਤਾਂ ਲੋਕੀ ਲੱਗਦਾ ਉਸ ਕੋਲੇ ਬੜੇ ਵਾਜਣ ਹੋਣਗੇ ਵੀ ਇਹ ਚਲਾਈ ਗਏ ਜੀ ਗੱਡੀ ਛੱਡ ਕੇ ਜੀ ਪਰ ਬਾਦ ਦੇ ਤੁਰੇ ਗਏ ਬਾਦ ਦੇ ਤੁਰੇ ਗਏ ਮੁਗਲ ਸਹਾਨਾ ਪਿੱਛੇ ਆਉਂਦੀਆਂ ਗਈਆਂ ਉਹ ਖਲਾਈ ਢਾ ਕੇ ਜਾ ਕੇ ਮੋਰਚਾ ਮੰਧ ਰਿਆ ਤੇ ਦੁਸ਼ਮਣ ਦੇ ਥੱਲੇ ਖੜਾਈ ਗਵਾਈ ਦਾ ਠੰਗ ਤਰੀਕਾ ਹੌਟਾ ਇੱਕ ਕਦਮ ਪਿੱਛੇ ਦਾ ਸਕੇ ਦੋ ਕਦਮ ਪਿੱਛੇ ਵੀ ਅੱਕੇ ਆਪਾਂ ਨਾਲ ਵੀ ਸਾਰੇ ਗੱਲ ਕਰਨੀ ਸ਼ੁਰੂ ਕਰ ਦਿੰਦੇ ਆ ਕਿ ਸਾਡੇ ਦੀ ਆਦਾ ਤੂੰ ਦੇਖ ਕੇ ਜੀ ਫਿਰ ਝੁਕ ਗਏ ਜੀ ਇਹ ਫਿੱਟਿਆ ਆ ਗਏ ਜੀ ਮੈਂ ਸੋਡੇ ਚ ਨਹੀਂ ਆਇਆ ਜਦੋਂ ਪਾਪੀ ਸਭ ਆ ਦੋਨਣਾ ਜਦਿਆ ਆਪਾਂ ਸਾਰੇ ਦਿੱਲੀ ਗਏ ਆ ਉਹਨ ਮੈਂ ਵੀ ਕਹਾ ਕਰਦਾ ਆ 10 ਸੋਡੇ ਨੂੰ ਆਖੂ ਐ ਨਹੀਂ ਕਰਦੇ ਆਖੂ ਐ ਨਹੀਂ ਕਰਦੇ ਆਖੂ ਆਦੇ ਬਾਈ 30 ਦੀ 40 ਚਾਰ ਸਾਢੇ ਪਿਆਰ ਵੇਚ ਜੇ ਤੁਹਾਨੂੰ ਆਜੇ ਦਿੱਲੀ ਦਾ ਕਹਿ ਕੇ ਲੈ ਕੇ ਆਏ ਆ ਸੱਤਾ ਦਿੱਤਾ ਕਾ ਦਿੱਲੀ ਹਰ ਹਾਲ ਦੇ ਵਿੱਚ ਆਵਾਂਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਫਰਾਂਕੂਏਟ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ ਆਰਥੋਨਿਕ ਸੋਚ ਸਮਝ ਹੁੰਦੀ ਹੈ ਕਿ ਮਨੁੱਖੀ ਸਾਧ ਤੋਂ ਘੱਟ ਘਾਟ ਕਰਾ ਕੇ ਵੋਟ ਚਾ ਕੇ ਮਜਤਨਾ ਦੇਸ਼ ਦੇ ਵਿਰਾਂਤ ਤੁਹਾਨੂੰ ਨੌਜਵਾਨ ਨੂੰ ਕਾਰ ਦਾ ਮੀਲ ਹੈ ਸ਼ੱਕ ਨਾ ਕਰੋ ਜਿਹੜੇ ਬੰਦਿਆਂ ਦੇ ਅੱਗੇ ਲੱਗੇ ਹੋਵੇ ਸ਼ੱਕ ਨਾ ਕਰ ਮੇਰੇ ਤੇ ਇਹ ਬਹੁਤ ਬਹਾਦਰ ਬਰਤਾਨ ਸੱਜੇ ਜਾ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ ਮੈਂ ਕਦ ਹੋਰ ਕਹਿਣੀ ਚਾਹਾਂ ਜਿਹੜਾ ਵੀ ਬੰਦਾ ਜਿਹੜਾ ਬੰਦਾ ਇਹ ਗੱਲ ਕਹਿੰਦਾ ਕਿ ਸਾਨੂੰ ਸੱਤਾ ਨਹੀਂ ਦਿੱਤਾ ਕੁਝ ਕੁ ਸੁਣ ਜਿਹੜੀਆਂ ਲੜਾਈਆਂ ਜਿਹੜੇ ਯੁੱਧ ਆਪਣੇ ਹੱਕਾਂ ਦੀ ਆਪਣੀ ਹੋਣ ਨੂੰ ਬਚਾਉਣ ਲਈ ਲੜੇ ਜਾਂਦੇ ਹੋਣ ਉਹਨਾਂ ਨੂੰ ਸੱਤਾ ਹੀ ਦਿੱਤੀ ਜਾਂਦੇ ਸਨਹਿ ਹੀ ਦਿੱਤੇ ਜਾਂਦੇ ਜਿੰਨਾ ਦਰਦਤ ਹੁੰਦਾ ਜਿੰਨਾ ਆਲਟ ਹੁੰਦੀ ਆ ਉਹ ਆਰ ਚਲ ਕੇ ਆਉਂਦੇ ਬਰੇ ਸਾਰਿਆਂ ਸਾਰਿਆਂ ਆਪ ਮੁੱਚੀ ਆਇਓ ਮੈਂ ਸੁਣੇ ਚਾ ਆਪਾਂ ਨੂੰ ਸੱਦਾ ਗਿਆ ਗੁਰਦੀ ਪਾਈ ਆ ਆਪਾਂ ਦਰਦ ਲੈ ਕੇ ਆਏ ਆ ਤੇ ਆਪਣੀ ਹੋਰ ਆਪਣੀ ਮਜੂਦ ਨੂੰ ਬਚਾਉਣ ਲਈ ਆਏ ਆ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਆ ਆਪਣੇ ਪੁੱਤ ਨੂੰ ਬਚਾਉਣ ਲਈ ਆਏ ਆ ਜਿਹੜਾ ਬੰਦਾ ਅੱਜ ਬੈਠ ਕੇ ਪੰਜਾਬ ਜਿਹੜਾ ਯਾਦ ਰੱਖਿਓ ਜਿਹੜਾ ਬੰਦਾ ਪੰਜਾਬ ਬੈਠ ਕੇ ਜਾਂ ਹੋਰ ਕਿਤੇ ਬੈਠ ਕੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਚਰਚਾ ਦੇ ਉੱਤੇ ਇਸ ਸੰਘਰਸ਼ ਦੇ ਖਿਲਾਫ ਮੋਰਚਾ ਖੋਲ ਰਿਹਾ ਉਹ ਪੰਜਾਬ ਦਾ ਉਹ ਸਾਡਾ ਸਰਕਾਰੀ ਵਸਤੂ ਹੈ ਬਰੇਸ਼ ਸਨਿਹਾਰ ਜਿੰਨਾਰਾ ਜਿਸ ਕਰਕੇ ਮੇਰਾ ਵੀ ਧੰਨੋ ਪੀਲ ਹੈ ਨੌਜਵਾਨੋ ਸ਼ਾਂਤੀ ਬੁਲਾ ਕੇ ਰੱਖਿਓ ਸਰਕਾਰ ਦੇ ਢੰਗ ਤਰੀਕੇ ਹੁੰਦੇ ਆ ਵੀ ਮੀਡੀਆ ਨਹੀਂ ਜਾਣਦੀ ਵੀ ਇਹਦੇ ਮੀਡੀਆ ਨਮਕਾਈ ਜਾਂਦੀ ਐਸੂ ਬਾਹਰ ਕਰਦੇ ਚੋਰ ਜਾਲ ਤਾਂ ਲੱਗ ਗਿਆ ਜੀ ਬੁੱਟਾ ਆ ਗਿਆ ਜਿਹੜੀ ਮਰਜ਼ੀ ਤੇ ਰਾਜੇ ਅੱਗੇ ਮਾਲਕ ਚੌਕ ਦੇ ਵਿੱਚ ਚਾਹੇ ਇਹ ਆਏ ਜਾਂ ਚਾਹੇ ਤੋਰ ਤੇ ਰਾਜੇ ਸਮਾਣਾ ਤੂੰ ਮਾਰਾ ਹੀ ਹੋਣਾ ਨਾਲ ਇਹ ਲਈ ਆ ਜਿਹੜੀ ਇਹ ਲਈ ਪਈ ਕਿਸਾਨਾਂ ਦੀ ਨਹੀਂ ਕੱਲਿਆ ਸੀ ਇਹ ਮਸਲਾ ਕਦੀ ਐਮਐਸਪੀ ਦਾ ਨਹੀਂ ਆ ਜਾ ਕਰ ਲੈ ਲੀਫ ਪਰ ਫੀਸ ਨਹੀਂ ਘਟਨਾ ਨਹੀਂ ਹੈ ਇਹ ਲਈ ਉਹ ਸਾਰਾ insan ਦੀ ਹੈ ਜਿਹੜਾ ਇਹ ਦੁਨੀਆ ਤੇ ਪਹਿਲਾ ਹੋਇਆ ਦੇ ਸਾਹ ਲੈ ਰਿਹਾ ਤੁਹਾਨੂੰ ਕੀ ਲੱਗਦਾ ਹੈ ਵੀ ਆਪਾਂ ਇਕੱਲੇ ਸੜਕਾਂ ਦੇ ਆ ਯੂਰਪ ਦੇਖੋ ਸੜਕਾਂ ਤੇ ਆ ਪੂਤਰੀ ਅਮਰੀਕਾ ਦੇ ਕਈ ਦੇਸ਼ ਸੜਕਾਂ ਤੇ ਆ ਕਿ ਅਫਰੀਕਾ ਨਾਲ ਸੜਕਾਂ ਤੇ ਆ ਕਿਉਂ ਸੜਕਾਂ ਤੇ ਆਉਂ ਕਿਉਂਕਿ ਉਹ ਨਿਊ ਬਾਂਡ ਆਤਰ ਆਇਆ ਉਹ ਨਿਊ ਬਾਲਾ ਆਦਰ ਕਿਵੇਂ ਪੂਰੀ ਮੁਲਕਾ ਨੂੰ ਗੁਲਾਮ ਬਣਾਉਣਾ ਹੈ ਕਿਵੇਂ ਪੂਰੀ ਦੁਨੀਆ ਦੇ ਧਰਤ ਤੇ ਕਬਜ਼ਾ ਕਰਨਾ ਹੈ ਕਿਵੇਂ ਪੂਰੀ ਦੁਨੀਆ ਦੇ ਸਰਸੀਲੇ ਨੇ ਧਰਤੀ ਆ ਚਾਹੇ ਪਾਣੀ ਆ ਚਾਹੇ ਹਵਾ ਉਹਦੇ ਕਿਵੇਂ ਕਬਜ਼ਾ ਕਰਨਾ ਹੈ ਇਹ ਉਹ ਨੀਤੀਆਂ ਨੇ ਆਪਾਂ ਨੂੰ ਕੀ ਲੱਗਦਾ ਕਿ ਮੋਦੀ ਆ ਕਰ ਰਿਹਾ ਹੈ ਮੋਦੀ ਇੱਕ ਪਿਆਤਾ ਖੋਰਾ ਹੈ ਉਹ ਨਿਊ ਬਾਲਾ ਆਦਰਾਂ ਦਾ ਉਹ ਉਹਨਾਂ ਵੱਡੇ ਵੱਡੇ ਕਾਰਪੋਰੇਟਾਂ ਦਾ ਇਹਨਾਂ ਦਾ ਆਪ ਵੀ ਬੱਚਾ ਮਜ਼ਦੂਰ ਹੈ ਕਰ ਕਹਿੰਦਾ ਕਿ ਕਿਰਾਇਆ ਕਿਲੇ ਕਿਸਾਨ ਦੀ ਆ ਮਜ਼ਦੂਰ ਦੀ ਨਹੀਂ ਹੈ ਕੋਈ ਦੁਕਾਨਦਾਰ ਕਹਿੰਦਾ ਕਿ ਕਿਰਾਇਆ ਕਿਲੇ ਕਿਸਾਨ ਨਾਲ ਰਿਹਾ ਸਾਡੇ ਦਾ ਕਿਰਾਇਆ ਹੀ ਹੈਗੀ ਜਦੋਂ ਨਿਊ ਬਿਲ ਆਕਰਨੇ ਆਉਣਾ ਨੀਤੀਆਂ ਨੇ ਲਾਗੂ ਹੋਣਾ ਹੈ ਤੁਹਾਡੀ ਕੁਝ ਦੀ ਤੇ ਕਬਜ਼ਾ ਹੋਇਆ ਲੋਕਾਂ ਦਾ ਦਰ ਕੀ ਕਿਲੇ ਕਿਸਾਨ ਕੀਤਾ ਹੋਊਗਾ ਸਾਡੇ ਇਸ ਮੋਰਚੇ ਦੇ ਉੱਤੇ ਇਸ ਘਟਨੇ ਵਿੱਚ ਇੱਕ ਮੰਗ ਇਹ ਵੀ ਹੈ ਵੀ ਪਾਈਲੇ ਸਰਦਲੇਕਾਰ ਮਜ਼ਦੂਰ ਨੇ ਉਹਨਾਂ ਨੂੰ ਦਿਹਾੜੀ 700 ਰੁਪਿਆ ਦਿੱਤੀ ਜਾਂ। ਇੱਕ ਕਦੇ ਕਿਸਾਨ ਦੀ ਗੱਲ ਨਹੀਂ ਹੋ ਰਹੀ। ਕਹਿੰਦੇ ਇਹ ਮਸਲੀ ਗੱਲ ਨਹੀਂ ਹੋ ਰਹੀ। ਅੱਜ ਵੱਡੇ ਵੱਡੇ ਮਾਲਕ ਹੋ ਗਏ। ਵੱਡੀਆਂ ਵੱਡੀਆਂ ਦੁਕਾਨਾਂ, ਕੁੰਡਗੀਆਂ ਵੱਡੇ ਵੱਡੇ ਘਰਾਂ ਵਾਲਿਆਂ ਦੀ। ਅੱਜ ਛੋਟਾ ਦੁਕਾਨਦਾਰ ਖੱਟ ਹੋ ਗਿਆ, ਬਾਜ਼ਾਰ ਖੱਟ ਹੋ ਗਿਆ। ਕਿ ਇਹ ਲਈ ਉਹਨਾਂ ਦੀ ਨਹੀਂ ਹੈ। ਪਿਛਲੇ ਪਸਾਰੀ ਮੋਰਚੇ ਦੌਰਾਨ ਅਸੀਂ ਬਟੇ ਰੇਲयंस ਮਾਰਕੀਟ ਆ ਉਹ ਲੋਕਲੀ ਉਹਨਾਂ 7 ਲੱਖ ਰੁਪਿਆ ਕਰਦੀ ਸੇਲ ਸੀ ਬੰਦੇ ਤੋਂ ਵੀ ਪਿਆਰਾ ਹੈ ਨਾਥੇ ਲੱਗਿਆ ਨਿਸ਼ਾਨਦਾਰ ਕੱਠੇ ਕੀਤੇ ਮਗਰੋਂ ਜਦੋਂ ਲਾਸ ਮਾਰਕੀਟ ਬੰਦ ਹੋਈ ਐ ਘਾਟ ਵਧਿਆ ਕਿਹੜੇ ਕੋਈ ਫਰਕ ਪਿਆ ਗਿਆ ਮਾਪਦੀ ਆਉਂਦੇ ਕਿਉਂ ਨਹੀਂ ਰਾਇਤ ਥੋੜੀ ਜਿਹੀ ਹੈਗੀ ਐ ਸੋ ਪਰਾਂਪਾ ਨੂੰ ਨਿਖੇੜ ਰਹੇ ਆ ਛਪਾੜ ਕਰ ਰਹੇ ਆ ਮਨੀਰ ਜੀ ਕੱਲਾ ਪੰਜਾਬ ਨਾਲ ਰਿਹਾ ਹੈ ਝਾਰਾ ਨਾਲ ਰਿਹਾ ਹੈ ਜਾਂ ਕਦੇ ਨੁਕਸਾਨ ਨਾਲ ਰਿਹਾ ਹੈ ਇੱਥੇ ਹਰ ਉਹ ਬੰਦਾ ਲੜ ਰਿਹਾ ਜਿਹੜਾ ਬੰਦਾ ਸਾਹ ਲੈ ਰਿਹਾ। ਜਿਸ ਕਰਕੇ ਨੂੰ ਸਾਹਮਣੇ ਦੀ ਕੋਸ਼ਿਸ਼ ਕਰੋ ਕਿ ਬੜੀਆਂ ਚਾਲਾਂ ਗੁੱਦੀ ਬੀੜੀਆਂ ਬੜੀਆਂ ਚਾਲਾਂ ਜੰਗ ਰਿਹਾ। ਇਹਦੀ ਪੱਥਰਵਾਰ ਇਕੱਠੇ ਹੋਇਆ ਪੱਥਰ ਮਾਰਦੇ ਆ। ਉਹੀ ਮਾਹੌਲ ਬਣਾਉਣ ਦੀ ਕੋਸ਼ਿਸ਼ ਹੋ ਰਹੀ ਆ। ਸੋ ਮੇਰਾ ਵੀ ਇੱਕਾ ਤੇ ਸਬਰ ਬਣਾ ਕੇ ਰੱਖਿਓ। ਜਬਰ ਦਾ ਮੁਕਾਬਲਾ ਸਬਰ ਨਾਲ ਕਿਵੇਂ ਕਰਨਾ ਹੈ? ਸਾਡੇ ਉੱਪਰ ਸਭ ਤੋਂ ਵੱਡੀਆਂ ਧਾਰਨਾਵਾਂ ਨੇ ਪਾਏ ਪਾਸ ਕਰਨ ਨੂੰ ਆਖਦੇ ਨੇ। ਨਾਮੇ ਪਾਸਾ ਹੁੰਦੇ ਗਾਡਰ ਦੀ ਕਿਵੇਂ ਜਬਰ ਜਲੋ ਦਾ ਕਾਲਾ ਸਫਰਦ ਲ ਕੀਤਾ ਸੀ ਜੋ ਨੌਜਵਾਨ ਉਹ ਫੇਰ ਤੁਹਾਡੇ ਕੋਲ ਆਸ ਮੇਰੀ ਟੀਮ ਹੈ ਬੜਾ ਫਿਕਰ ਹੁੰਦਾ ਯਾਰ ਜਦੋਂ ਨੌਜਵਾਨੀ ਉਹੇ ਜਾਂਦੀ ਹੈ ਤੇ ਉਹ ਇੱਕ ਮੋਡਾ ਹਰਪਾਲਪੁਰ ਦਾ ਪੇਚੇ ਅਨੇਰਪਾਲਪੁਰ ਪਿੰਡ ਆ ਉਹਦੀ ਅੱਖ ਚਲੀ ਗਈ ਉਹਨਾਂ ਨੇ ਗੋਲੀ ਮਾਰੀ ਉਹ ਰਵਰ ਤੇ ਦੀ ਰਾਹ ਦੇ ਚ ਲੱਗੀ ਆ ਉਧਰ ਕਮ ਖਰੋਰੀ ਵਾਲੇ ਪਾਸੇ ਲੱਤ ਟੁਕੀਆ ਨੌਜਵਾਨ ਦੀ ਕਿੰਨਾਂ ਕਿੰਨੀ ਸਾਰੇ ਬੱਚੇ ਨੇ ਇਸਰ ਆਪ ਕੋਲ ਤੁਹਾਡਾ ਵੀ ਕੱਲੇ-ਕੱਲੇ ਦਾ ਫਿਕਰ ਆ ਭਾਈ ਕਿਉਂ ਪਹਿਲੇ ਕਹਿੰਦੇ ਧਾਰ ਦੀ ਲੋੜ ਆ ਬਹੁਤ ਵੱਡੀ ਹੈ ਪੰਜਾਬ ਨੂੰ ਪਰ ਬਾਹ ਪੈ ਜਾਣਗੇ ਬਾਹ ਪੈ ਜਾਣਗੇ ਇਸ ਹਸਤਾਨ ਨਾਲ ਬਾਹ ਪੈਂਦਾ ਹੈ ਤਾਂ ਪਤਾ ਲੱਗਦਾ ਨਹੀਂ ਕਿ ਰਾਸ ਜਲੇ ਕਿ ਮੈਂ ਜਾਂਦੇ ਤੇ ਕਿ ਮੈਂ ਜਾਂਦੀ ਸੁਣੋ ਨੌਜਵਾਨੋ ਇਹੀ ਤਰ੍ਹਾਂ ਨਾਲ ਵਾਰਾ ਕਰਨਾ ਮੈਂ ਅੱਜ ਇਹ ਆਖੂ ਸਰਵਾਂ ਨਾਲ ਗੱਲਬਾਤ ਕਰਦੀਆਂ ਇਹੀ ਕਹਿਣ ਆਏ ਆ ਕਿ ਇਹ ਮੋਰਚਾ ਹਾਰ-ਹਾਰ ਚ ਫੱਤੇ ਹੋਣਾ ਜਦੋਂ ਦਿੱਲੀ ਵਿੱਚ ਸੀ ਨਾ ਬਹੁਤ মিডিਆ ਮੇਰੇ 'ਤੇ ਸਵਾਲ ਕਰਦਾ ਸੀ ਕਿ ਆਹ ਇਹ ਕੀ ਬਣੂਗਾ ਮੈਂ ਕੁਝ ਨਹੀਂ ਬਣਦਾ ਜਿੱਤ ਕੇ ਆਵਾਂਗੇ ਸੋ ਆਪਾਂ ਜਿੱਤ ਕੇ ਆ ਜੀ ਬੋਲੇ ਅੱਲ੍ਹਾ ਅਕਬਰ ਅੱਲ੍ਹਾ ਅਕਬਰ ਜੇ ਦਨ ਹੋਰ ਨੇ ਕੀਤੀ ਆ ਆਪਾਂ ਮੇਰਾ ਵੀ ਰਹੇਗਾ ਮਾਹੌਲ ਨਾਲ ਦਾ ਕਰੈਕਟਰ ਜੇ ਫੁਲਾਣਾ ਬੰਦਾ ਆਊਗਾ ਫੁਲਾਣੇ ਉੱਤੇ ਲੁਕੇਰਾਗੇ ਫੁਲਾਣੇ ਨਾਲ ਆਇਆ ਕਰਾਂਗੇ ਫੁਲਾਣੇ ਨਾਲ ਆਇਆ ਕਰਾਂਗੇ ਜੋੜਾ ਬੰਦਾ ਇੱਥੇ ਆਉਂਦਾ ਪਿਛਲੇ ਬਗਲੇ ਵਿੱਚ ਸ਼ਰਦੋਜੀ ਦੇ ਲੋਕ ਹੈਗੇ ਆ ਉਹਨਾਂ ਕੋਈ ਗੱਲ ਦੀ ਬੇਸਿਕ ਹੱਥੇ ਵਿੱਚ ਜੀ ਆਪਣੇ ਖਿਲਾਫ ਹੋ ਚਾਲੀ ਬੋਲਣਾ ਸਾਡੀ ਤੱਕਰਤ ਦੀ ਨਾਲ ਹੈ ਸાળાਵਾਦ ਦੀ ਨਾਲ ਹੈ ਸਦਰਾ ਆਪਣੇ ਨਾਲ ਹੈ ਜਿਸ ਕਰਕੇ ਮੇਰਾ ਤੁਹਾਨੂੰ ਬੇਨਤੀ ਹੈ ਸਾਰਾ ਏਕਾ ਸ਼ਾਂਤੀ ਬਣਾਈ ਰੱਖਿਓ ਕੋਈ ਗੱਲ ਦੀ ਘਰਨ ਵਾਲਾ ਕਰਦੇ ਆ ਜਿੱਦੋਂ ਅੱਗੇ ਲਿਖਿਆ ਹੋਇਆ ਨਾ ਵੀ ਹੋਣਾ ਪਸ ਐਲਾਨ ਹੋ ਗਿਆ ਕੋਈ ਤੋੜਦਾ ਤੂੰ ਫੇਰ ਕੋ ਧਰ ਦੇ ਜਿੰਨੇ ਤੇ ਆਖੂ ਕਹੇ ਮੇਰੇ ਵਰਗੇ ਖੜੇ ਆ ਜੇ ਪਿੱਛੇ ਹੋ ਕੇ ਤਾਂ ਕਿਉਂ ਹਰੇ ਬਰਬਾਦ ਸਾਰਿਆਂ ਅਲਹੁ ਅਕਬਰ ਕਸਾਨ ਮਜ਼ਦੂਰ ਇਕਤਾ ਜਿੰਦਾਬਾਦ ਤੋਂ ਧੰਨਵਾਦ ਸਾਰੀ ਸੰਗਤ ਦਾ ਬਰਾਹੇ ਰੱਖੋ ਇਸੇ ਮਹੌਲ ਨੂੰ ਇੱਥੇ ਜਿੰਨੇ ਵੀ ਆਪਣੇ ਪੰਜਾਬ ਕਲੇ ਬੈਠੇ ਆ ਸਨੇਹੇ ਤੇ ਜੋ ਭਾਈ ਕੋਈ ਹੈ ਨਾ ਜਾਵੇ ਸਾਡੇ ਨਾਲ ਤੁਸੀਂ ਇੱਥੇ ਆ ਕੇ ਅਮਰ ਇੱਕ ਮੁੰਡਾ ਵੀ ਆ ਗਿਆ ਬੰਦੀ ਸਿੰਘਾਂ ਦੀ ਗੱਲ ਬਈ ਜਰੂਰ ਹੈ ਮੈਂ ਹਮਸਾ ਕਰਦਾ ਆ ਇਹ rai ਕੋਠੀਲਾ ਕੇ ਬਖਵਾ ਲਨੇ ਆ ਇਹ rai ਕਦੇ ਕਿਸਾਨ ਦੀ ਜਵਾਲੀ ਆ ਗੱਲ ਕਦੀ ਐਸ ਕਿਦੀ ਜ਼ਮੀਨਾਂ ਉਤਾਰਨ ਦੀ ਹੋ ਰਹੀ ਹੈ ਉਹ ਜਿਵੇਂ ਹਮਲਾ ਕਰ ਰਹੇ ਨੇ ਛੋਟੀ ਦੇਖੋ ਗਾਲਾਂ ਜਹੋਰ ਸੁਣ ਲੋ ਆਪਣੇ ਜਿੰਨੇ ਨੌਜਵਾਨ ਐ ਐਸ ਤੇ ਲੱਗਿਆ ਜਰੂਰ ਬੜਾ ਬੈਠੇ ਆ ਉਹ ਆਜ ਕੋ ਖੜਤਾ ਤੇ ਬੈਗੇ ਜਵਾਲੀ ਕਿਉਂ ਬਹਿ ਗਏ ਇੱਕੋ ਸਪਾਈ ਕੈਮਰੇ ਹੁੰਦੇ ਆ ਜੇਲ੍ਹ ਦੇ ਗੱਟ ਜਿੰਨੇ ਬੰਦ ਮੱਲੇ ਉਹਨਾਂ ਦੇ ਕਮਰਿਆਂ ਦੇ ਵਿੱਚ ਉਹਨਾਂ ਦੇ ਰਸੋਈਆਂ ਦੇ ਵਿੱਚ ਉਹਨਾਂ ਦੇ ਪੱਖਿਆਂ ਦੇ ਉੱਤੇ ਸਪਾਈ ਕੈਮਰੇ ਲਾਤੇ ਉਹਨੂੰ ਕਾਰਨ ਕਰਦੇ ਆ ਉਹਨੂੰ ਪਤਾ ਲੱਗ ਗਿਆ ਕਹਾਣੀ ਕੀ ਹੋਈ ਧਿਆਨ ਨਾਲ ਸੁਣ ਲਿਓ ਕਿਹਾ ਤੁਹਾਡੇ ਬਾਰਕਾਂ ਦੇ ਵੀ ਟੈਲੀਵਿਜ਼ਨ ਲੱਗੇ ਆ ਪੱਖੇ ਲੱਗੇ ਆ ਸੀਲ ਕਰਕੇ ਜਾਂਦੇ ਆ ਉਹ ਗਰਮੀ ਆਉਂਦੀ ਆ ਇਸ ਬਾਅਦ ਨੇ ਬਾਹਰੋਂ ਬੰਦੇ ਆਏ ਉਹ ਬੱਲਮਾ ਦੇ ਵਿੱਚ ਮੱਖਿਆਂ ਦੇ ਵਿੱਚੋਂ ਕੈਮਰੇ ਲਾ ਕੇ ਰਿਕਾਰਡਿੰਗਾਂ ਲਾ ਕੇ ਇੱਕ ਪਾਸੇ ਦਾ ਭੰਤ ਕਹਿੰਦਾ ਕਿ ਮੈਂ ਪੰਜਾਬ ਦਾ ਆ ਇਹ ਮੁੱਕਰਦੇ ਆ ਅੱਜ ਤੇ ਇਹਨਾਂ ਦਾ ਡਾਇਰੈਕਟ ਨਾਲ ਜੋਧ ਬਹਿਸ ਮੰਤਰੀ ਹੈ ਕਿ ਜੇ ਸਕਦੇ ਕਿ ਅਸੀਂ ਤੁਨਕਾ ਵੀ ਤੁਸੀਂ ਐਨਐਸਐਲ ਲਾਈਆ ਤਦਾਲ ਦੇ ਕੇ ਜਾਓ ਹੁਣ ਇਹ ਕਹਿੰਦੇ ਐਨਐਸਐਲ ਸੈਂਟਰ ਨੇ ਲਾਈਆ ਇਹ ਝੂਠ ਬੋਲਦੇ ਆ ਐਨਐਸਐਲ ਲੱਗੀ ਆ ਪੰਜਾਬ ਸਰਕਾਰ ਵੱਲੋਂ ਆਈਨਸੇ ਲਾਈ ਗਿਆ ਡੀਸੀ ਅਮਰ ਸਾਧ ਦੇ ਕਹਿਣ ਤੇ ਕਿ ਜੋ ਨਾਲ ਆਪਣੇ ਬੰਦੀ ਸਿੰਘਾਂ ਨਾਲ ਅੰਦਰ ਮਖਰਣਾ ਹੋ ਰਿਹਾ ਉਹ ਸਾਰਾ ਇਹਦੇ ਕਹਿਣ ਤੇ ਹੋ ਰਿਹਾ ਬਾਤਨੀ ਆਪਾਂ ਮਸ਼ੀਨਾ ਵਰਾਉਂਦਾ ਸੀ ਜੀਐਸਬੀ ਖਨੌਲੀ ਨਾਲ ਅਪੀਲ ਕੀਤੀ ਸੀ ਕਿ ਮਸ਼ੀਨਾ ਲੈ ਕੇ ਆਓ ਪਰ ਨੂੰੇ ਟੁੱਟਣਾ ਨਹੀਂ ਆਪਣੇ ਉੱਥੋਂ ਨੌਜਵਾਨ ਮੁੰਡੇ ਮਸ਼ੀਨਾ ਲੈ ਕੇ ਆ ਗਏ ਉਹ ਲਿਆ ਕੇ ਪਤਨੀ 5-700 ਕੋਸਟ ਪਾਜ ਮੰਨੇ ਕੇ ਕੇ ਮਸ਼ੀਨ ਵਾਰਦੀ ਕਿ ਕੇਸਾਂ ਦੇ ਲੈ ਕੇ ਅੱਜੋ ਗਿਆਨ ਲੱਗੇ ਨੋਦੇ ਇੱਥੇ ਮਨ ਬੋਣਾ ਮਾਂ ਤੰਮੂ ਚ ਵਚਾ ਲੀਗਾ ਕਮਾਨ ਦਾ ਤੰਮੂ ਬੱਚੇ ਇੱਥੋਂ ਮੈਂ ਗਿਆ ਚੱਲ ਕੇ ਉੱਥੇ ਜਾ ਕੇ ਜੋ ਜੋ ਵੀ ਹੋਇਆ ਮਸ਼ੀਨ ਚਲਾ ਲਈ ਪਰ ਪ੍ਰਕਿਆ ਜਿੰਦਗੀ ਕਹਿੰਦਾ ਸੀ ਵੀ ਮਸ਼ੀਨ ਸ਼ਰਦ ਨੇ ਕਹਾ ਨਹੀਂ ਜਾਣ ਦੇਣੀ ਹੁਣੇ ਭੰਤ ਫੈਸਲਾ ਕਰ ਲੇ ਕਿ ਪੰਜਾਬ ਨਾਲ ਹੈ ਦੇਲੀ ਨਾਲ ਤੇ ਪਾਸੇ ਕਹਿੰਦਾ ਮੈਂ ਤੁਹਾਡੇ ਨਾਲ ਐ ਮੈਂ ਸਰਕਾਰ ਮਨ ਕਰੂੰਗਾ ਪਰ ਦੂਜੇ ਪਾਸੇ ਸਾਡੀਆਂ ਟਾਲਰ ਦੀ ਕਾਸ਼ੀ ਸਾਡੀਆਂ ਗੱਟੀਆਂ ਇਲਾਕੇ ਲਈ ਜਾ ਰਹੀ ਹੈ ਸਾਡੀਆਂ ਜਿਹੜਾ ਵੀ ਸਮਾਨ ਪੁੱਛੋ ਜੀ ਮੰਗਵਾਣੇ ਰੋਕਿਆ ਜਾ ਰਿਹਾ ਹੈ ਕੀ ਪੰਜਾਬ ਪੁਲਿਸ ਨੂੰ ਹਦਾਇਤ ਜਾਂ ਹੁਕਮ ਕੋਈ ਮੋਦੀ ਕਰ ਰਿਹਾ ਹੈ ਕੋਹਤ ਕਰ ਰਿਹਾ ਹੈ ਜਨਾਬ ਕਾਉਂਡ ਦੇ ਰੂਗਾ ਕੋਈ ਪ੍ਰਾਇਵਟ ਤੁਹਾਡਾ ਸਰਕਾਰ ਕੋਈ ਨਹੀਂ ਆ ਇਹ ਪਹਿਲਾਂ ਤਾਂ ਕਹਿੰਦੇ ਆ ਅਸੀਂ ਕਿਸਾਨਾਂ ਨਾਲ ਆ ਅੰਦਰ ਖਾਤਰ ਮੀਟਿੰਗਾਂ ਵੀ ਹੋਈਆਂ ਕਿੱਦਾਂ ਜਲਦੀ ਨਾਲ ਜੁੜ ਕਰਨਾ ਸੋਸ਼ ਕਰਕੇ ਸਮਝਣ ਦੀ ਕੋਸ਼ਿਸ਼ ਚੱਲ ਰਹੀ ਹੈ ਵੀਰਾਂ ਮੈਂ ਬਾਰ-ਬਾਰ ਬੇਨਤੀ ਕਰਦਾ ਛੇਤੀ ਆਪਾਂ ਫਸੇ ਨੂੰ ਪਤਾ ਕੀ ਆ ਅਸਮਾਨ ਚੱਕ ਦਿੰਦੇ ਆ ਜਿੰਦਾਬਾਦ ਜਿੰਦਾਬਾਦ ਤੇਰੀ ਸੋਣ ਤੇ ਪਰਾਂ ਜਾ ਕੇ ਛੋਟ ਕੇ ਛੇਤੀ ਖਾਦਾਰ ਤਾਂ ਆਪਾਂ ਦਵਾ ਦੇ ਦਿੰਦੇ ਆ ਇਹ ਬੁਲਾ ਰਿਹਾ ਮਾੜਾ ਫੇਕ ਗਿਆ ਚੋਰ ਐਂ ਨੀ ਹੁੰਦਾ ਬਾਈ ਮਤੂੰ ਦੇਖ ਕੇ ਲੋਕ ਫੇਰ ਮੈਚ ਹੋ ਗਿਆ ਚੱਲ ਗਿਆ ਉੱਥੇ ਨੌਜਵਾਨੋ ਕਿ ਮੇਰੀ ਗੱਲ ਕਰ ਮੈਂ ਇਹੀ ਗੱਲ ਕਹੀ ਸੀ ਮੈਂ ਕੋਈ ਮਨਲਾ ਕਰ ਲੋ ਬਸ ਤਾ ਨੂੰ ਕੇ ਮੀਡੀਆ ਦੇ ਕਾਰਾਈ ਨੂੰ ਸਵਾਲ ਪੁੱਛਿਆ ਮੈਂ ਜਵਾਬ ਦੇ ਦੇਣਾ ਬਈਦਾ ਮੈਚੋ ਗਿਆ ਆ ਤੇ ਮੈਂ ਜਾ ਕੇ ਦੋ ਤਾਈ ਮੋੜ ਤੋਂ ਅੱਗੇ ਆ ਸੀਦਾ ਇੱਕ ਨਿਆਰ ਚੌਂਕ ਵੱਲ ਦਾ ਆਪਸ਼ਟ ਪਰਲੇ ਪਹੁੰਚਾਉਂ। ਜਦੋਂ ਕੱਤੀ ਜਾਂ ਗਈ ਨਹੀਂ ਕੱਤੀ ਸੀ ਲੋਕੀ ਨਿਆਰ ਚੌਂਕ ਜੁੱਤੇ ਹੋਰ ਚੌਂਕ ਤੋਂ ਅਸੀਂ ਕਹਾ ਲੈ ਚੌਂਕ ਚੱਲਦੇ। ਮੈਂ ਦਸ ਪੁਤਰਾ ਮੈਂ ਜਿੱਥੇ ਫੋਨ ਲਾਇਆ ਡੀਐਸਪੀ ਗਰਕਾ ਬਲਦੇਵ ਸਿੰਘ ਸਾਹਿਬ ਦੇ ਨਾਲ ਜੀ ਨੂੰ ਫੋਨ ਲਾਇਆ ਇਸ ਸੱਸੇ ਨੂੰ ਵੀ ਅਸੀਂ ਜੀ